ਲਿਖਣਾ। ਜਮਾਤ ਵਿੱਚ ਰੋਜ਼ਾਨਾ ਲਿਖਣ ਦਾ ਕੰਮ ਕਰਨ ਨਾਲ ਬੱਚਿਆਂ ਨੂੰ ਸਹੀ ਸ਼ਬਦਾਂ, ਸਹੀ ਸਪੈਲਿੰਗ ਅਤੇ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਕੇ ਲਿਖਤੀ ਰੂਪ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਨ ਦੇ ਯੋਗ ਬਣਾਉਂਦਾ ਹੈ। ਆਓ ਦੇਖੀਏ ਕਿ ਕਿਵੇਂ ਲਿਖਣਾ ਹੈ। ਲਿਖਣ ਦੀ ਗਤੀਵਿਧੀ ਕਿਸ ਤਰ੍ਹਾਂ ਕਰਵਾਈਏ? ਇਸ ਦੇ ਤਿੰਨ ਚਰਨ ਹਨ। ਪਹਿਲਾ, ਚਰਚਾ ਕਰਨਾ। ਸਭ ਤੋਂ ਪਹਿਲਾਂ ਵੱਡੇ ਸਮੂਹ ਵਿੱਚ ਬੱਚਿਆਂ ਨਾਲ ਕਿਸੇ ਵਿਸ਼ੇ ਉੱਪਰ, ਕਿਸੇ ਸਥਿਤੀ ਜਾਂ ਘਟਨਾ ਉੱਪਰ ਜਾਂ ਕਿਸੇ ਚਿੱਤਰ ਦੀ ਸਹਾਇਤਾ ਨਾਲ ਗੱਲਬਾਤ ਕਰੋ। ਬੱਚਿਆਂ ਤੋਂ ਅਜਿਹੇ ਪ੍ਰਸ਼ਨ ਪੁੱਛੋ ਜਿਸ ਨਾਲ ਅੱਗੇ ਚਰਚਾ ਕੀਤੀ ਜਾ ਸਕੇ। ਦੂਸਰਾ, ਲਿਖਣਾ। ਹੁਣ ਬੱਚਿਆਂ ਨੂੰ ਉਹਨਾਂ ਦੇ ਪੱਧਰ ਅਨੁਸਾਰ ਲਿਖਣ ਦਾ ਕੰਮ ਦਿਓ। ਬੱਚਿਆਂ ਨੂੰ ਆਪਣੇ ਮਨ ਤੋਂ ਕੁਝ ਸੋਚਣ, ਬੋਲਣ, ਲਿਖਣ ਜਾਂ ਚਿੱਤਰ ਬਣਾਉਣ ਲਈ ਕਹੋ। ਜਮਾਤ ਵਿੱਚ ਜੋ ਗੱਲਬਾਤ ਹੋਈ, ਉਸ ਨੂੰ ਆਪਣੇ ਤਰੀਕੇ ਨਾਲ ਕਾਪੀ ਜਾਂ ਜ਼ਮੀਨ ਉੱਤੇ ਲਿਖਣ ਲਈ ਕਹੋ। ਤੀਸਰਾ, ਸਮੀਖਿਆ ਕਰਨਾ। ਬੱਚਿਆਂ ਦੁਆਰਾ ਲਿਖਣ ਤੋਂ ਬਾਅਦ ਬੱਚਿਆਂ ਤੋਂ ਇਹ ਜ਼ਰੂਰ ਪੁੱਛੋ ਕਿ ਤੁਸੀਂ ਕੀ ਲਿਖਿਆ ਜਾਂ ਬਣਾਇਆ ਹੈ। ਜੋ ਵੀ ਲਿਖਿਆ ਗਿਆ ਹੈ, ਉਸ ਨੂੰ ਸੁਣਾਉਣ ਜਾਂ ਦੱਸਣ ਲਈ ਕਹੋ। ਬੱਚੇ ਉਸ ਨੂੰ ਪੜ੍ਹ ਕੇ ਸੁਣਾਉਣ। ਜੇਕਰ ਲਿਖਣ ਵਿੱਚ ਗਲਤੀਆਂ ਹੋਣ ਤਾਂ ਮੁਹਾਰਨੀ ਦੀ ਮਦਦ ਨਾਲ ਠੀਕ ਕਰਨ ਲਈ ਕਹੋ। ਆਓ ਦੇਖੀਏ ਅਲੱਗ-ਅਲੱਗ ਪੱਧਰ ਦੇ ਬੱਚਿਆਂ ਨਾਲ ਲਿਖਣ ਦੀ ਗਤੀਵਿਧੀ ਕਿਸ ਤਰ੍ਹਾਂ ਕਰਨੀ ਹੈ। ਅਲੱਗ-ਅਲੱਗ ਪੱਧਰ ਦੇ ਬੱਚਿਆਂ ਨੂੰ ਅਲੱਗ-ਅਲੱਗ ਸਮੂਹ ਵਿੱਚ ਲਿਖਣ ਲਈ ਕਹੋ। ਜਿਵੇਂ ਆਰੰਭਕ ਪੱਧਰ ਦੇ ਬੱਚਿਆਂ ਨੂੰ ਸਮੂਹ ਨੂੰ ਚਿੱਤਰ ਬਣਾਉਣ ਅਤੇ ਉਸ ਦਾ ਨਾਮ ਲਿਖਣ ਲਈ ਕਹੋ। ਅੱਖਰ ਪੱਧਰ ਦੇ ਬੱਚਿਆਂ ਦੇ ਸਮੂਹ ਨੂੰ ਜਮਾਤ ਵਿੱਚ ਕੀਤੀ ਗੱਲਬਾਤ ਦੇ ਬਾਰੇ ਆਪਣੇ ਮਨ ਨਾਲ ਲਿਖਣ ਜਾਂ ਚਿੱਤਰ ਬਣਾਉਣ ਲਈ ਕਹੋ। ਨਾਲ ਹੀ ਚਿੱਤਰ ਦਾ ਨਾਮ ਵੀ ਲਿਖਣ ਨੂੰ ਕਹੋ। ਜੇ ਬੱਚੇ ਗਲਤ ਲਿਖਣ ਤਾਂ ਉਹਨਾਂ ਨੂੰ ਮੁਹਾਰਨੀ ਦੀ ਮਦਦ ਨਾਲ ਠੀਕ ਕਰਵਾਓ। ਸ਼ਬਦ ਪੱਧਰ ਦੇ ਬੱਚਿਆਂ ਦੇ ਸਮੂਹ ਨੂੰ ਸ਼ਬਦਾਂ ਨਾਲ ਵਾਕ ਜਾਂ ਪੈਰਾ ਲਿਖਣ ਲਈ ਕਹੋ। ਉਚਾਰਨ ਦੇ ਮਾਧਿਅਮ ਨਾਲ ਵਾਕ ਸੰਰਚਨਾ ਅਤੇ ਵਿਸ਼ਰਾਮ ਚਿੰਨ੍ਹਾਂ ਦੀਆਂ ਗਲਤੀਆਂ ਠੀਕ ਕਰਵਾਓ। ਜ਼ਰੂਰਤ ਅਨੁਸਾਰ ਮੁਹਾਰਨੀ ਦੀ ਵਰਤੋਂ ਕਰੋ। ਪੈਰਾ ਅਤੇ ਕਹਾਣੀ ਪੱਧਰ ਦੇ ਬੱਚਿਆਂ ਦੇ ਸਮੂਹ ਨੂੰ ਜਮਾਤ ਵਿੱਚ ਕੀਤੀ ਗਈ ਗੱਲਬਾਤ ਦੇ ਬਾਰੇ ਵਿੱਚ ਲਿਖਣ ਲਈ ਕਹੋ। ਕੁਝ ਸ਼ਬਦ ਦੇ ਕੇ ਉਹਨਾਂ ਨੂੰ ਪੈਰਾ ਜਾਂ ਕਹਾਣੀ ਲਿਖਣ ਲਈ ਵੀ ਕਹਿ ਸਕਦੇ ਹੋ। ਲਿਖਣ ਤੋਂ ਬਾਅਦ ਬੱਚਿਆਂ ਨੂੰ ਆਪਣਾ ਲਿਖਿਆ ਖੁਦ ਪੜ੍ਹਨ ਅਤੇ ਸਹੀ ਕਰਨ ਲਈ ਕਹੋ। ਅਲੱਗ-ਅਲੱਗ ਪੱਧਰ ਦੇ ਬੱਚਿਆਂ ਦੇ ਲਿਖਣ ਦੇ ਨਮੂਨੇ। ਆਰੰਭਕ ਅਤੇ ਅੱਖਰ ਪੱਧਰ, ਸ਼ਬਦ ਅਤੇ ਪੈਰਾ ਪੱਧਰ।